ਬੈਠ ਸੂਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਆ ਗਈ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਵੰਤ ਨੂੰ ਮਿਲਾ ਦਿੰਨੇ ਆ ਮਹਿਮੂਦਪੁਰੇ ਵਾਲੇ ਨੂੰ। ਨੇੜੇ ਜੇ ਗੱਲ ਕਰੀਏ ਤਾਂ ਪੱਟੀ, ਉਹ ਸੌਰੀ ਸੱਜਣੋ, ਅਮਰਕੋਟ ਸ਼ਹਿਰ ਆ ਜਾਂਦਾ। ਤੇ ਆਜੋ ਲਈਏ ਜਾਣਕਾਰੀ। ਗੁਰਵੰਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ।
ਆਪਣਾ ਦੇ ਦਈਏ ਐਡਰੈਸ।
ਐਡਰੈਸ ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ 9877280430, 9877280430।
ਜਾਨਵਰ ਅੱਜ ਚਾਰ ਹੀ ਆ ਫਿਰ ਵਿਖਾਈਏ?
ਹਾਂਜੀ, ਚਾਰ ਨਗ ਵਿਖਾਉਣੇ ਆ, ਇੱਕ ਵਹਿੜ ਆ ਤੇ ਤਿੰਨ ਮੱਝਾਂ ਝੋਟੀਆਂ ਗੱਭਣਾਂ ਤੇ ਨੇ।
ਓਕੇ। ਉਹ ਇੱਕ ਆ ਵੀ ਪਹਿਲਣ ਕੱਟੀ ਸੂ ਪਈ ਆ ਥੋੜਾ ਜਿਹਾ ਉਧਰ ਕੇ ਹਨਾ, ਇਹਦੇ ਕੋਲੇ ਕੱਟਾ ਕੱਟੀ ਆ?
ਹਾਂਜੀ ਹਾਂਜੀ ਹਾਂਜੀ। ਇਹਦੇ ਮਗਰ ਕਟਾ।
ਕੱਟਾ ਦੇਗੀ।
ਹਾਂਜੀ।
ਝੋਟੀ ਬਹੁਤ ਸ਼ਾਨਦਾਰ ਹਨਾ, ਪਿਓਰ ਨੀਲੀ ਦੀ।
ਇਹ ਵਿਖਾਵਾਂਗੇ ਵੀਰ ਭਰਾਵਾਂ ਨੂੰ ਕੋਈ ਦੁੱਧ, ਹਾਂ ਦੁੱਧ ਤੇ ਲਿਆ ਕੇ।
ਜਦੋਂ ਦੁੱਧ ਤੇ ਆ ਗਈ, ਜੇ ਕੋਈ ਇਦਾਂ ਵੀ ਸੰਪਰਕ ਕਰਕੇ ਪੁੱਛਣਾ ਚਾਹਵੇ ਤਾਂ ਪੁੱਛ ਸਕਦਾ ਹਨਾ।
ਹਾਂ ਹੂੰ।
ਹੋਊ 8-7 ਕਿਲੋ ਬੋਲਾ ਦਾ ਖੁੱਲਾ।
ਆਹੋ, 8-7 ਕਿਲੋ ਬੌਲੀ ਹੋਣਾ ਇਸ ਟਾਈਮ ਹੈਗੀ
ਠੀਕ ਆ, ਬੱਚੇ ਬੁੱਚੇ ਤੇ ਫੁੱਲ ਸਹਿਮਤ, ਪਹਿਲਣੀ ਆ ਜਿਵੇਂ।
ਆ, ਬੱਚੇ ਨਾਲ ਸਹਿਮਤ। ਹਾਂਜੀ
ਠੀਕ ਆ, ਠੀਕ ਆ, ਠੀਕ। ਤੇ ਇਹ ਗਊ ਤੋਂ ਕਰ ਲਈਏ ਸ਼ੁਰੂ।
ਹਾਂਜੀ।
ਕਿਹੜਾ ਸੂਆ ਸੂਈ ਹੈ ਸ਼ਾ?
ਇਹ ਦੂਜਾ ਸੂਆ ਸੂਈ ਵੈੜ।
ਓਕੇ।
ਹਾਂਜੀ।
ਕਦੋਂ ਸੂਈ, ਕਿੰਨੀਆਂ ਕੁ ਧਾਰਾਂ ਇਹਦੇ ਕੋਲ?
ਅੱਜ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ, 13-14 ਕਿਲੋ ਬੋਲਾ ਹੋਣਾ ਇਸ ਟਾਈਮ ਤਿਆਰ।
13-14 ਬੋਲਾ ਹੋਊਗਾ।
ਹਾਂਜੀ।
ਚੋਣ ਚਾਨ ਨੂੰ ਠੰਡੀ ਆ?
ਹਾਂ, ਚੋਣ ਚਾਣ ਬਹੁਤ ਠੰਡੀ, ਉਹ ਥੋੜਾ ਕੈਮਰੇ ਤੋਂ ਡਰਦੀ, ਉਂਝ ਵੀ ਚੱਕਰ।
ਠੀਕ, ਓਕੇ, ਠੀਕ ਹੈ, ਠੀਕ।
ਹੂੰ।
ਵੱਛਾ ਵੱਛੀ ਆ?
ਵੱਛਾ।
ਬੱਚਾ ਬੜਾ ਪਿਆਰਾ ਦਿੱਤਾ ਸੀ, ਵੱਛਾ ਦੇਗੀ ਹੈ।
ਹਾਂਜੀ। ਦੁੱਧ ਵੈੜ 15-16 ਕਿਲੋ ਭਰ ਜੂਗੀ, ਸੇਵਾ ਉਹ ਫਿੱਕੀ ਤੋਂ ਆਈ।
ਠੀਕ ਹੈ, ਥਣ ਚੰਗਾ।
ਹਾਂ ਹਾਂ, ਥਣ ਚਵਾਈ ਬਹੁਤ ਚੰਗੀ।
ਲੈ ਤੋਰ ਕਰਾ ਦੇ ਚੈੱਕ ਇਹਦੀ ਫਿਰ। ਤੇ ਮਈਆਂ ਅੱਜ ਗੱਭਣਾਂ ਹੀ ਆ ਹਨਾ।
ਹਾਂਜੀ, ਮਈਆਂ ਗੱਭਣਾ।
ਸੱਜਣੋ, ਸੂਆ ਮਾਲਕਾਂ ਦੇ ਦੱਸਣ ਮੁਤਾਬਕ ਦੂਸਰਾ ਸੂਈ ਆ। ਵੱਛੇ ਨੂੰ ਜਨਮ ਦੇਤਾ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ 13-14 ਦੇ ਅੰਦਰ ਬਾਹਰ।
ਤੋਰਾ ਤਾਰਾ ਵੈੜ ਦਾ ਸੰਸਾ ਬਹੁਤ ਚੰਗਾ।
ਹਾਂ, ਸੰਭਾਲਣ ਵਾਲੀ ਆ, ਇੱਕ ਸੂਈ ਸਾਈ ਆ ਨਾ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ। ਹਾਂਜੀ।
ਬਸ ਪੁੱਤ ਬਸ, ਮੂੰਹ ਮਾ ਬਹੁਤ ਸੋਹਣਾ ਯਾਰ।
ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ, ਉਹ ਆਪਾਂ ਕੈਮਰੇ ਤੋਂ ਡਰਦੀ ਥੋੜ੍ਹਾ।
ਨਹੀਂ ਨਹੀਂ, ਓਕੇ ਆ।
ਹਾਂ, ਆਵੇ ਉਹੋ ਜਿਹਾ ਕੋਈ ਚੱਕਰ ਭੁੜਕਣ ਵਾਲਾ ਨਹੀਂ ਇਹਨੂੰ ਹੈਗਾ।
ਹਾਂ, ਕੋਈ ਨਹੀਂ, ਠੀਕ ਆ, ਠੀਕ ਆ, ਠੀਕ।
ਆਵੇ
ਦੇ ਦੂਗੀ 15 ਕਿਲੋ ਦਾ ਤੇ ਯਾਰ।
ਆ ਦੁੱਧ 15-16 ਕਿਲੋ ਆਰਾਮ ਨਾਲ ਦੇ ਦੇਗੀ।
ਓਕੇ। ਤੇ ਰੇਟ ਇਹਦਾ
ਰੇਟ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਕੋਈ 55 ਕਰਾ ਲੇ, 52 ਕਰਾ ਲੇ, ਇਹ 50,000 ਦੀ ਆਣਾ ਹੋ ਜੂਗੀ ਅੱਜ।
ਹੋ ਜੂ ਥੋੜਾ ਬਹੁਤਾ ਹੋਰ
ਹਾਂਜੀ।
50 ਚੋਂ?
ਮਰਾਈ ਧਾਰਾਂ ਮੜ ਗਈ।
ਮਰਾ ਦੇ, ਮਰਾ ਦੇ, ਮਰਾ। ਉਹ ਡਰਦੀ ਜੀ ਫਿਰ ਕਈ ਵਾਰੀ ਅਗਲਾ।
ਹਾਂ,
ਸੱਜਣੋ, ਉਧਰ ਗਊ ਪਸੰਦੀ ਆ ਤੇ ਆਪਾਂ ਮੰਨ ਕੇ ਚੱਲੋ ਵੀ ਤੁਹਾਨੂੰ ਆਹ ਝੋਟੀ ਤੇ ਕੈਮਰਾ ਕਰ ਦਈਏ। ਪਹਿਲਾ ਸੂਆ ਸੂਈ ਆ, ਕੱਦ ਕਾਠ ਬਹੁਤ ਚੰਗਾ। ਬਾਕੀ ਸੰਪਰਕ ਕਰ ਲਿਓ ਕੀ ਇਹਦਾ ਰੇਟ ਰਹੂਗਾ ਜਾਂ ਕਿੰਨਾ ਇਹਦੇ ਕੋਲੇ ਦੁੱਧ ਆ। ਇਹ ਕਹਿੰਦਾ ਵੀ ਆਪਾਂ ਦੁੱਧ ਤੇ ਕਰਕੇ ਇਹ ਜਿਹੜੀ ਝੋਟੀ ਵੇਚਣੀ ਆ। ਸੱਜਣੋ, ਪਸਮਾ ਇਹਨੇ ਕਰ ਲਿਆ, ਤੁਹਾਨੂੰ ਮੈਂ ਚੋਣ ਬਹੁਤ ਚੰਗੀ ਆ।
ਆਹ ਵੇਖੋ ਚਵਾਈ,
ਲੈ ਕਰ ਲਓ ਚੈੱਕ। ਦੇਖੋ, ਥੋੜੀ ਮੇਰੇ ਤੋਂ ਡਰਦੀ ਆ, ਬਹੁਤ ਚੰਗੀ ਆ।
ਆਹ ਵੇਖੋ।
ਬਸ ਕਰ, ਬਸ ਕਰ, ਬਸ ਕਰ। 50 ਚ ਛੋੜ ਛੱਪਾ ਹਨਾ।
ਹਾਂਜੀ
ਓਕੇ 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 ਓਕੇ। ਤੇ ਅੱਗੇ ਆ ਗਈ ਆ ਸੱਜਣੋ ਮੀਣੀ। ਇਹ ਸੂਣ ਵਾਲੀ ਆ ਹਨਾ,
ਹਾਂਜੀ, ਸੰਧੂ ਸਾਹਿਬ ਦਿਨ ਇੱਕ ਹਫ਼ਤਾ ਲੈਂਦੀ ਹੈ ਜੀ।
ਲੈ ਜੂਗੀ ਆਰਾਮ ਨਾਲ, ਹਫਤਾ 10 ਦਿਨ ਵੀ ਲੈ ਜੇ, ਬਣੂ ਚੰਗੀ।
ਹਾਂਜੀ ਹਾਂਜੀ। ਹਾਂ, ਤੀਜਾ ਸੂਆ ਸੂਣਾ ਜੇ ਨੇ।
ਤੀਜਾ ਸੂਆ, ਨੀਲੀ ਦਾ ਪੱਖ ਆ ਗਿਆ ਹਨਾ।
ਨੀਲੀ ਦਾ ਪੱਖ ਰੱਖ। ਹਾਂਜੀ, ਨੀਲੀ ਦਾ ਪੱਖ ਰੱਖਦੀ, ਅੱਖ ਵੇਖੋ ਬਿੱਲੀ ਬਣ ਗਈ।
ਹਾਂ, ਮਗਰਲੇ ਪੈਰ ਵੀ ਹੈਗੇ ਓਏ।
ਹਾਂਜੀ
ਓਕੇ, ਖੁੱਲੂਗੀ ਚੰਗੀ।
ਹਾਂਜੀ, ਬਹੁਤ ਚੰਗੀ ਖੁੱਲੂਗੀ ਥੱਲੇ।
ਦੁੱਧ ਨੇ ਚੰਗਾ ਦਿੱਤਾ ਉਹ ਮੈਂ ਨੇ,
ਦੁੱਧ 12 ਕਿਲੋਆਂ ਦੇ ਭਰਦੀ ਰਹੀ।
ਹਾਂ ਦਿੱਤਾ ਹੋਊਗਾ ਯਾਰ।
ਹਾਂਜੀ,
ਬਰੀਕ ਚਮੜੀ ਦੀ ਆ ਸੱਜਣੋ, ਕਰੋ ਚੈੱਕ। ਦੇਖੋ, ਹਾਈਟ ਮੀਡੀਅਮ ਆ, ਲੇਵੇ ਭਾਂਡੇ ਦੀ ਪੂਰੀ ਚੰਗੀ ਤੇ ਭਲੀ ਸੰਭੀ। ਦੇਖ, ਹਾਂ, ਜਾਤ ਨਸਲ ਵਾਲੀ ਆ।
ਬਹੁਤ ਚੰਗੀ ਸੰਧੂ ਸਾਹਿਬ, ਝੋਟੀ ਪੱਖ ਜਿਹਾ, ਇਹ ਨਹੀਂ ਕਿ ਸੋਇਆ ਜਿਹਾ। ਹਾਂ, ਆਖੂ ਖੁਬੇ ਨਹੀਂ, ਸਿੰਗ ਨਹੀਂ ਹਿਲਦੀ।
ਸਿੰਘ ਹੱਥ ਹਿਲਦੇ ਕਿ ਨਹੀਂ? ਓਕੇ, ਪਿਓਰ ਮੀਣੀ ਆ ਗਈ ਹੈ।
ਹਾਂ ਹਾਂ, ਪਿਓਰ ਮੀਣੀ।
ਠੀਕ, ਚਲੋ ਵਾਹਿਗੁਰੂ ਕਰੇ ਕਿਰਪਾ, ਜਿੱਥੇ ਜਾਵੇ ਦੁੱਧ ਪਿਆਵੇ ਇਹ ਕਰਮਾਂ ਵਾਲੀ, ਕਿਉਂਕਿ ਕਿਸੇ ਸੱਜਣ ਨੇ ਸੱਜਣੋਂ ਪੈਸੇ ਖਰਚਣੇ ਆ। ਓਏ ਨਾ ਪੁੱਤ ਓਏ। ਦੇਖੋ, ਥਣ ਵੀ ਬਹੁਤ ਚੰਗਾ ਲੱਗਾ ਮੈਂ ਇਹਨੂੰ।
ਸੰਧੂ ਸਾਹਿਬ ਮੁੱਲ ਵੀ ਅੱਜ ਉਹਨੇ ਕੁ ਉਸ ਹਿਸਾਬ ਨਾਲ ਕਰ ਦੇਣਾ ਜਿੰਨੇ ਦਿਨ ਸਾਹਮਣੀ ਪੈਣੀ।
ਅੱਛਾ, ਵੀ ਇਹ ਨਹੀਂ ਵੀ ਹਨਾ,
ਹਾਂਜੀ ਹਾਂ
ਮੈਂ ਕਿਹਾ ਥਣ ਦਾ ਸਾਇਜ਼ ਸੂਜ ਬਹੁਤ ਚੰਗਾ ਮੈਂ ਦਾ,
ਹਾਂ, ਥਣ ਥੋਣਾ ਜੀ ਬਹੁਤ ਚੰਗੀ ਖੁੱਲੂਗੀ ਥੱਲਿਓ।
ਝੋਟੀਆਂ ਵਾਂਗੂ ਬੜਕ ਬੜਕ ਪੈਂਦੀ ਆ।
ਹਾਂਜੀ
ਕੀ ਰੇਟ ਕਰੀਏ ਇਹਦਾ?
ਸੰਧੂ ਸਾਹਿਬ, ਜੇ ਅੱਜ ਤਿਆਰੀ 'ਚ ਹੋਵੇ ਤੇ ਭਾਵੇਂ ਇੱਕ ਦਸ ਕਰ ਲਈਏ, ਬਾਹਰ ਕੀਤੀ ਜਾਂਦੇ ਲੋਕ।
ਕਰੀ ਜਾਂਦੇ ਭਰਾਵਾ, ਨੇੜੇ ਨਹੀਂ ਲੱਗਣ ਦਿੰਦੇ।
ਹਾਂਜੀ ਹਾਂ,
ਠੀਕ ਆ,
ਤੇ ਦੇ ਦਈਏ ਲੱਖ ਦੀ ਅੱਜ।
ਵੇਖ ਲਾ।
ਹਾਂਜੀ, ਨਹੀਂ ਆਪਾਂ ਸਾਰੀਆਂ ਛੋਡਾਂ ਕਰਕੇ ਨਾ ਕੋਈ ਲੱਖ ਨਹੀਂ ਕਰਨਾ, 95 ਨਹੀਂ ਕਰਨਾ ਇਹਦਾ, ਕੋਈ 90 ਨਹੀਂ ਕਰਨਾ, 85,000 ਦੀ ਹਾਂ ਨਾ।
ਲੈ ਮੇਰੇ ਦਿਲ ਦੀ ਗੱਲ ਬੁੱਝ ਲਈ ਤੂੰ ਜਮਾਂ ਹੀ।
ਹਾਂ,
85,000 ਦੀ।
85,000 ਦੀ ਹਾਂ ਨਾ ਜੀ, ਚੋਂ 200 ਛੋੜ ਹੋਊਗੀ।
ਨਹੀਂ ਹੁਣ ਤਾਂ ਯਾਰ ਟੈਂਪੂ ਲਿਆ ਵੇ।
ਹਾਂ, ਜਿਹਨੇ ਜੋੜਾ ਵੀ ਲੈਣਾ ਨਾ ਕਰਮ ਵਾਲੀ ਗਾਂ ਮੱਝ, ਪੈਸੇ ਇੱਕ ਦੇ ਤੇ ਡੰਗਰ ਦੋ ਆ।
ਹਾਂ, ਦੋ ਆ ਵਾਕਿਆ ਹੀ ਹੈ ਨਾ, ਸਹੀ ਗੱਲ ਆ ਤੇਰੀ।
ਹਾਂ ਹਾਂ,
ਇਹ 85,000 ਦੀ।
85,000 ਦੀ ਖੁੱਲਾ ਦੁੱਧ। ਹਾਂ,
ਅੱਛਾ, ਵਾਕਿਆ ਹੀ।
30 ਕਿਲੋ ਦੁੱਧ ਚੋਊਗਾ ਮੁੱਲ ਇੱਕ ਦਾ।
ਵਾਕਿਆ ਸਹੀ ਗੱਲ।
ਹਾਂ
ਲੈ ਵੀ ਸੱਜਣੋ, ਸਿਰਫ 85,000 ਦੀ।
ਹਾਂਜੀ,
ਕਿਆ ਬਾਤਾਂ ਯਾਰ। ਨਹੀਂ ਠੀਕ।
ਆਹ ਵੇਖੋ ਵੇਣ ਵੂਣ ਵੇਖੋ ਲੱਗੀ ਇਹਨੂੰ, ਦੁੱਧ ਵਾਲੀ ਮੱਝ।
ਆ ਵੀ ਗੱਭਣ ਝੋਟੀ,
ਹਾਂਜੀ, ਇਹ ਵੀ ਗੱਭਣ, ਇਹ ਵੀ ਗੱਭਣ।
ਦੂਜਾ ਸੂਆ
ਹਾਂ, ਦੂਜਾ ਤੀਜਾ ਸੂਆ।
ਤੀਜਾ ਸੂਆ।
ਹਾਂ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਸੂਆ ਤੀਜਾ ਸੂਆ।
ਇਹ ਵੀ ਝੋਟੀ ਚੰਗੀ ਨਹੀਂ ਬਾਬਾ ਜੀ, ਹਨਾ?
ਹਾਂ, ਝੋਟੀ ਬਹੁਤ ਚੰਗੀ ਪਲੀ। ਹਾਂ, ਪਲੀ ਸੰਭੀ ਬਹੁਤ ਜ਼ਿਆਦੀ।
ਓਕੇ ਓਕੇ ਓਕੇ। ਸੂਆ ਤੀਜਾ, ਦੁੱਧ ਵਾਲੀ ਮੈਂ ਆ ਜੱਟਾ।
ਹਾਂ, ਤੀਜਾ ਸੂਆ ਸੂਗੀ। ਹਾਂ, ਬਹੁਤ ਚੰਗੀ। ਆ ਵੇਖੋ ਠੰਡੀ ਧੀਰੀ ਵੀ ਬੜੀ। ਤੇ ਇਹਨੂੰ ਕੀ ਹੁੰਦਾ ਹੈ?
ਉਹ ਡਰਦੀ ਆ ਥੋੜਾ ਜਿਹਾ ਕੈਮਰੇ ਤੋਂ। ਕਰੋ ਚੈੱਕ। ਦੇਣੀ ਵੀ ਲੈ ਜੂ ਹਫਤਾ।
ਆ ਦੇਣ ਹਫਤਾ ਇਹ ਵੀ ਲੈ ਜਾਓ ਜੀ।
ਭਾਰ ਪਿੱਛੇ ਨੂੰ ਬੇਫਿਕਰੀ ਨਾ ਮੱਝਾਂ ਦੀ।
ਭਾਰ ਪਿੱਛੇ ਦੀਆਂ ਜਿਹੜੀਆਂ ਇਸ ਟਾਈਮ ਤੇ ਸੰਧੂ ਸਾਹਿਬ ਅੱਜ ਆਪਣੇ ਘਰੇ ਆ, ਫੁੱਲ ਗਾਰੰਟੀ ਇਹਨਾਂ ਦੀ।
ਠੀਕ ਆ, ਓਕੇ ਓਕੇ।
ਆਹ ਬੱਚਾ ਫੜਿਓ, ਚੁੰਗਣਾ ਜਾਵੇ। ਠੰਡੀ ਫੇਰ ਜਿੰਨੀ ਇੰਨੀ ਜ਼ਿਆਦੀ ਹੈ, ਜਿੱਥੇ ਖੜ ਜੂਗੀ ਉੱਥੇ ਆਵੇ ਲੱਤਾਂ ਕੱਢ ਕੇ ਖੜ ਜਾਂਦੀ।
ਲੇਵਾ ਜਿੰਨਾ ਕੱਢੂ ਪਛਾਣ ਨੂੰ ਕੱਢੂ।
ਹਾਂ, ਬਹਿ ਗਈ ਆਊ ਜਿੰਨੀ ਆਊਗੀ।
ਵਾਕਿਆ ਕੀ ਬਾਤਾਂ।
ਹਾਂ, ਆ ਵੇਖੋ
ਨਹੀਂ ਚੰਗੀ ਆ ਸ਼ਾਹ ਮੈਂ,
ਵਜਨ ਲੋਡ ਸੰਧੂ ਸਾਹਿਬ ਪੂਰਾ ਹੈ, ਫੁੱਲ ਫੁੱਲ ਵਜਨ ਲੋਡ ਚ।
ਕਮਾਲੋ ਝੋਟੀ ਚੰਗੀ ਹੈ। ਬਾਕੀ ਪੂਰੀਆਂ ਲੰਮੀਆਂ ਤੋਰਤੀਆਂ ਅਗਲੇ ਨੂੰ ਐਨ ਕੱਦ ਕੁੱਦ ਦੇ ਜੱਜਮੈਂਟ ਫੈਰੇ ਹੋ ਜਾਂਦੇ ਹਨਾ।
ਹਾਂ ਹਾਂ, ਤਾਂ ਹੀ ਉਹ ਸੰਧੂ ਸਾਹਿਬ ਪੂਰੀ ਆਪਦੀ ਅਗਲੇ ਦੀ ਤਸੱਲੀ ਹੋਵੇ।
ਤਸੱਲੀ ਕਰਾਈ ਦੀ, ਅਗਲੇ ਨੇ ਪੈਸੇ ਲਾਉਣੇ ਆ।
ਹਾਂਜੀ
ਕਿਆ ਬਾਤ ਆ। ਦੇਖੋ ਪੂਰੀ ਐਨ ਨਿੱਗਰ ਝੋਟੀ ਆ ਇਹ ਸੱਜਣੋ।
ਸੰਧੂ ਸਾਹਿਬ, ਜਿੰਨਾ ਚਿਰ ਸਾਨੂੰ ਆਪ ਨੂੰ ਤਸੱਲੀ ਨਾ ਹੋਵੇ ਉਹਨਾਂ ਚਿਰ ਨਹੀਂ ਪਾਉਣਾ। ਪਹਿਲਾਂ ਜੀ ਅਜੇ ਸਾਨੂੰ ਨਹੀਂ ਤਸੱਲੀ, ਨਹੀਂ ਮੰਨ ਲਓ ਨਹੀਂ ਪਾਈ ਗਈ, ਦੁੱਧ ਥੋੜਾ ਮੁੱਲ ਦੇ ਹਿਸਾਬ ਨਾਲ।
ਹਾਂ ਵਾਕਿਆ। ਇਹਦਾ ਫਿਰ
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇਹਦਾ ਸਵਾ ਕਰਾ ਲਓ, ਇੱਕ 30 ਕਰਾ ਲਓ, ਜੇ ਹਾਂ ਨਾ ਜਿਹੜੀ ਕਰ ਦੇਣੀ ਅੱਜ, ਕੋਈ ਇੱਕ 10 ਨਹੀਂ ਕਰਨੀ ਇਹਦੀ, 1,05,000 ਦੀ ਦੇ ਦਾਂ।
1,05,000।
ਹਾਂਜੀ, ਇਹ 85 ਦੀ ਮੁੱਲ ਅੱਜ ਬਿਲਕੁਲ ਖਿੱਚ ਕੇ ਕਰ ਦੇਣੇ।
ਇਹ ਕਹਦੀ 85,000। ਆ ਠੀਕ ਆ। ਆ ਝੋਟੀ ਥੋੜੀ ਜਿਹੀ ਉਤਰੀ ਕਰਕੇ ਡਰਦੀ ਆ
ਇਹ ਆਈ ਕਰਕੇ ਡਰਦੀ ਹੈ ਜੀ, ਝੋਟੀ ਆਈ ਹੈ ਨਾ।
ਹਨਾ।
ਹਾਂਜੀ,
ਠੀਕ ਆ, ਠੀਕ। ਹਾਂ ਹਾਂ, ਉਹ ਵੀ ਡਰਦੀ ਕੈਮਰੇ ਤੋਂ, ਇੱਕ ਗੱਡੀ ਤੋਂ ਉਤਰੀ ਆ।
ਉਂਝ ਕੋਈ ਚੱਕਰ ਨਹੀਂ ਕਿ। ਹਾਂ ਹਾਂ ਹਾਂਜੀ,
ਇਹ ਸੂਆ
ਸੂਆ ਦੂਜਾ ਸੰਧੂ ਸਾਹਿਬ ਸੂਣਾ ਨੇ।
ਠੀਕ ਆ, ਸੂਆ ਦੂਜਾ ਸੂਗੀ।
ਹਾਂ ਹਾਂ, ਨੀਲੀ ਦਾ ਪੱਖ ਰੱਖਦੀ ਜੇ ਵੀ।
ਹਾਂ, ਦਿਨ ਲੈ ਜੂ ਅਜੇ।
ਹਾਂ, ਪਰਾ ਪੁੱਤ ਪਰਾਂ ਨੂੰ ਵਿਖਾ।
ਇੱਧਰ ਹੋ ਜਾ ਸ਼ੇਰਾ, ਇੱਧਰ ਹੋ ਜਾ। ਤੇ ਹਾਂ, ਲੇਵੇ ਭਾਂਡੇ ਵਾਲੀ ਆ।
ਹਾਂ, ਲੇਵਾ ਭਾਂਡਾ 12-13 ਕਿਲੋ ਦੁੱਧ ਪਹਿਲਾਂ ਨੇ ਭਰਿਆ, ਪਲੀ ਸੰਭੀ ਫੁੱਲ।
ਠੀਕ ਆ, ਠੀਕ, ਓਕੇ।
ਹਾਂ, ਨਹੀਂ ਉਹਨਾਂ ਘਰੇ ਕੋਈ ਚੱਕਰ ਨਹੀਂ, ਉਹਨਾਂ ਦਾ ਆਪਣੇ ਤੋਂ ਇੱਕ ਪਾਸੇ ਆ ਗਈ ਹੈ ਨਾ।
ਉੱਥੇ ਤਾਂ ਨਹੀਂ ਡਰਦੀ ਸੀ?
ਹਾਂ,
ਹਾਂ, ਓਕੇ ਓਕੇ।
ਇਹ ਜਿਵੇਂ ਹੁਣ ਤੁਸੀਂ ਮਗਰ ਜੇ ਇਕੱਲੇ ਹਜ਼ਾਰ ਤੋਂ ਨਹੀਂ ਡਰਦੀ।
ਠੀਕ ਆ।
ਹਾਂ, ਕੈਮਰੇ ਦੇ ਕਰਕੇ ਉਹਦੇ।
ਦੇ ਕਿੰਨੇ ਦੀ ਦੇਣੀ ਇਹ?
ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਤਾਂ ਭਾਵੇਂ ਇਹਦੀ ਡੇਢ ਕਰ ਲਈਏ।
ਓਕੇ।
ਤੇ ਪਰ ਮੁੱਲ ਆਪਾਂ ਜਾਇਜ਼ ਹੀ ਅੱਜ ਇਹਦਾ ਵੀ ਕਰ ਦੇਣਾ ਖਿੱਚ ਕੇ।
ਠੀਕ ਆ।
ਦੁੱਧ ਝੋਟੀ 14-15 ਕਿਲੋ ਵਾਲੀ, ਛੋਟੀ ਨਹੀਂ ਗੀ।
ਹਾਂ।
ਇਹ ਡਿਮਾਂਡ ਭਾਵੇਂ 1.20 ਕਰਾ ਲਓ, 1.15 ਕਰਾ ਲਓ, 1,12,000 ਦੀ ਆਣਾ।
1,12,000।
ਹਾਂਜੀ।
ਨਹੀਂ ਠੀਕ।
ਖੋਲਾ ਥੋੜਾ ਡਰਦੀ ਮੈਂ ਤਿਲਕ ਨਾ ਜਾਵੇ।
ਨਹੀਂ ਡਰਦੀ, ਤਿਲਕ ਨਾ ਜਾਵੇ ਯਾਰ।
ਹਾਂਜੀ।
ਤਿਲਕ ਨਾ। ਠੀਕ ਠੀਕ।
ਨੀਲੀ ਦਾ ਪੱਖ ਝੋਟੀ ਰੱਖਦੀ ਆ, ਵੇਖੋ ਬਿੱਲੀ ਮਣ ਕੀ ਆਖਿਆ, ਪੈਰਾਂ ਦੇ ਨਿਸ਼ਾਨ ਵੀ ਹੈਗੇ ਮਗਰ ਲੈਣ।
1 ਲੱਖ 12,000 ਦੀ।
12,000 ਦੀ।
ਤੇ ਆਹ ਕਹਿਤੀ 1.5 ਦੀ।
ਇਹ 1.5 ਦੀ।
ਓਕੇ। ਇਹ ਐਨ ਗੁੰਦੀ ਪਈ ਆ ਹਨਾ, ਪੂਰੀ ਚੰਗੀ ਝੋਟੀ ਆ ਓਏ ਸੱਜਣੋ।
ਹਾਂ ਹਾਂਜੀ
ਤੇ ਆਹ ਕਹਿਤੀ 85 ਮੁਫਤ ਮੁਫਤੀ ਵੀ ਲੈ ਜਾਓ ਚੜਾ ਕੇ ਟੈਂਪੂ ਤੇ।
ਹਾਂਜੀ।
ਤੂੰ ਕਿੰਨੇ ਦੀ ਆਣਾ ਇਹ?
ਇਹ ਤੇ ਗਾਂ ਤੇ ਮੱਝ
ਸਾਹਿਬ ਇੱਕ 10 ਦੀ ਵੇਚ ਸਕਦੀ ਹੈ।
ਯਾਰ ਤੂੰ ਲੱਖ ਦੀ ਲੈ ਲਾ ਸੱਟ ਤੋਂ ਹਨਾ ਵੀ।
ਨਹੀਂ, ਮੈਂ ਹੀ ਖਰੀਦ ਕੇ ਲਿਆਇਆ,
ਇਹ
ਅੱਛਾ
ਪਰ ਮੱਝ ਇੱਕ 10 ਦੀ ਹੋ ਜਾਣੀ ਜੋ ਉਹਨਾਂ ਜਿਹਨੂੰ ਫੱਗਣ ਦਾ ਮਹੀਨਾ ਵੀ ਆ ਜਾਣਾ ਨਾਲ।
ਠੀਕ ਹੈ, ਠੀਕ। ਹਾਂ,
ਤਾਂ ਤੁਹਾਨੂੰ ਮੈਂ ਅੱਗੇ ਵੀ ਆਖਿਆ ਕਿ ਪੈਸੇ ਇੱਕ ਡੰਗਰ ਦੇ ਆ ਤੇ ਡੰਗਰ ਦੋ ਮਿਲ ਜਾਣੇ।
ਦੁੱਧ ਦੋਵਾਂ ਦਾ ਹਨਾ।
ਹਾਂ
ਇਹ ਆਪਾਂ ਕਹਿਦਾ 50 ਚੋਂ ਵੀ ਛੋਟ ਛੱਪਾ।
ਹਾਂਜੀ, 50 ਚੋਂ ਕੋਈ ਮਾਨਤਾਨ ਹੋ ਜਾਊ।
ਧੰਨਵਾਦ ਆ ਸੱਜਣੋ। ਤੇ ਗੁਰਵੰਤ, ਇਹਦਾ ਫਿਰ ਬੱਚਾ ਵਿਚਾਰੀ ਦੇ ਚਲਾਣੇ ਕਰ ਗਿਆ, ਬੂਸ਼ੀ ਬਣਾ ਲਈ,
ਇਹ ਸੰਧੂ ਸਾਹਿਬ ਅੱਜ ਤੜਕੇ ਬੱਚਾ ਚਲਾਣੇ ਕਰ ਗਿਆ, ਇਹ ਅੱਜ ਚੌਥਾ ਦਿਨ ਹੋਇਆ ਜੀ ਝੋਟੀ ਸੂਈ ਨੂੰ।
ਨੀਲੀ ਝਾਗੀ।
ਹਾਂ, ਨੀਲੀ ਦਾ ਪੱਖ ਰੱਖਦੀ ਪਿਓਰ, ਇਧਰ ਦੇਖੋ ਬੂਛੀ ਤੇ ਮਿਲੂਗੀ ਆ, ਬੂਛੀ ਬਣਾਤੀ ਆਪਾਂ।
ਹਾਂ, ਬੂਛੀ ਤੇ ਜਾਂਦੀ ਆ ਹਨਾ।
ਹਾਂ ਹਾਂ, ਆ ਵੇਖੋ।
ਹਾਂ, ਰਿੰਗ ਰਿੰਗ ਆਉਂਦੀ ਆ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂਗਾ,
ਰੱਖ ਮੂਹਰੇ, ਮੈਂ ਦਾ ਨਾ ਕਰਾ ਦੇ ਤਸੱਲੀ। ਨਾ ਨਾ, ਇਹ ਨਹੀਂ ਹਿਲਦੀ, ਟੈਨਸ਼ਨ ਹੀ ਨਾ ਲੈ।
ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਆ।
ਹਾਂ ਬਸ।
ਵੇਖੋ
ਬੱਚਾ ਕੱਟਾ ਸੀ ਕਿ ਕੱਟੀ?
ਕੱਟਾ ਸੰਸਾ 10 ਕਿਲੋ ਬੋਲਾ ਝੋਟੀ ਥੱਲੇ ਨੂੰ।
ਕੱਟਾ ਸੀਗਾ। 10 ਕਿਲੋ ਬੌਲਾ।
ਹਾਂਜੀ,
ਤੇ ਕਿੰਨੇ ਦੀ ਦੇ ਦਿਆਂਗੇ?
ਇਹ ਸੰਧੂ ਸਾਹਿਬ ਲਿਆਂਦੀ ਦਾ ਆਪਾਂ ਬਹੁਤ ਮਹਿੰਗੀ ਸੀ ਤੇ ਅੱਜ 1,12,000 ਦੀ ਇਹ ਝੋਟੀ ਦੇ ਦਾਂਗੇ।
ਹਾਂ,
10 ਦੀ ਦੇ ਦਿਆਂ।
1,10,000 ਦੀ ਦੇ ਦੇ।
ਹਾਂ, ਦੁੱਧ ਝੋਟੀ 13-14 ਕਿਲੋ ਖੁੱਲਾ ਭਰ ਦੇਗੀ।
ਠੀਕ ਆ, ਕਰਾ ਦੇ।
ਹਾਂ ਵੀ ਤੋਰ ਕੇ ਚੈੱਕ ਕਰਾ ਦਿੰਨੇ ਆਪਾਂ।
ਇੱਕ ਤਾਂ ਬੱਚਾ ਹੋ ਗਿਆ ਸਵੇਰ ਤੇ, ਇੱਕ ਤਾਜ਼ੀ ਸੂਈ ਕਰਕੇ ਨਵਾਈ ਨਹੀਂ।
ਹਾਂ, ਇਹਦੇ ਮਗਰ ਰੱਸਾ ਉੱਤੇ ਸੱਟ ਦੇ ਭਵਾਂ।
ਆ ਵੇਖੋ।
ਹਾਂ, ਇਹ ਤਾਂ ਆਊਗੀ, ਤੈਨੂੰ ਦੱਸਤਾ।
ਹਾਂ
ਬਹੁਤ ਸੋਹਣਾ ਲੇਵਾ ਭਾਂਡਾ ਓਏ ਸੱਜਣੋ ਝੋਟੀ ਨੂੰ।
ਹਾਂ, ਸੰਧੂ ਸਾਹਿਬ 13-14 ਕਿਲੋ ਦੁੱਧ ਝੋਟੀ ਖੁੱਲਾ ਭਰੂਗੀ।
ਓਕੇ, ਲੇਵੇ ਖੁੱਲੇ ਡੁੱਲੇ ਦੀ ਆ।
ਹਾਂ
ਨਹੀਂ ਸ਼ੁਕਰ ਆ। ਚੱਲ ਇਹ ਵੀ ਚੰਗਾ ਜਿਹੜੀ ਮੂਹਰੇ ਤੇ ਲੱਗ ਗਈ ਆ।
ਹਾਂ,
ਵੀ ਹੁਣ ਇਹ ਬਿਮਾਰਾਂ ਦਾ ਡਰ ਖਤਮ ਹੋ ਗਿਆ ਬੱਚਾ। ਇਹਦਾ ਘਾਟਾ ਜਿਹੜਾ ਪੈਣਾ ਆਪਾਂ ਨੂੰ ਪੈ ਗਿਆ, ਹੁਣ ਅਗਲੇ ਨੂੰ,
ਇਹ ਘਾਟਾ ਸੰਧੂ ਸਾਹਿਬ ਆਪਾਂ ਨੂੰ ਪੈ ਗਿਆ ਜਿਹੜਾ ਪੈਣਾ।
ਅਗਲੇ ਦਾ ਦੁੱਧ ਵੀ ਬਚ ਗਿਆ।
ਹਾਂ,
ਤੇ
ਨਾਲੇ ਉੱਪਰ 14 13 ਦਿਨ ਦੀ ਤੇ 12 ਹੀ ਪੈ ਜਾਣਾ।
ਮੈਂ ਨਾ ਯਾਰ,
ਉਦਾਂ ਸੰਧੂ ਸਾਹਿਬ ਆਪਾਂ ਸਵਾ ਦੀ ਦੇਣੀ, ਹੁਣ 15,000 ਆਪਣਾ ਜਾਣਦੇ ਆ, ਜਿਹਨੇ ਲੈਣੀ ਉਹਦਾ ਫਾਇਦਾ ਹੈ।
ਹਾਂ ਬਿਲਕੁਲ ਉਹਦਾ ਫਾਇਦਾ।
ਹਾਂਜੀ, ਹਾਂ, ਦੂਜਾ ਸੂਆ।
ਝੋਟੀ ਦੂਜਾ ਸੂਆ ਸੋਹਣੀ ਆ। ਠੀਕ ਆ, ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ।